ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚੇਤ ਦੇ ਮਹੀਨੇ ਬਾਰੇ ਜੋ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ, ਉਹਦੇ ਤੇ ਵਿਚਾਰ ਕਰਾਂਗੇ, ਕਿਉਂਕਿ ਜਿਹੜਾ ਭਾਰਤੀ ਰੁੱਤਾਂ ਅਨੁਸਾਰ ਜਿਹੜੀਆਂ ਛੇ ਰੁੱਤਾਂ ਨੇ, ਤਾਂ ਚੇਤ ਤੇ ਵਿਸਾਖ ਬਸੰਤ ਰੁੱਤ ਦਾ ਮਹੀਨਾ ਹੈ ਔਰ ਦੇਸੀ ਮਹੀਨੇ ਦੀ ਸ਼ੁਰੂਆਤ ਚੇਤ ਦੇ ਮਹੀਨੇ ਤੋਂ ਹੁੰਦੀ ਹੈ। ਤਾਂ ਸਭ ਤੋਂ ਪਹਿਲਾਂ ਜਗਿਆਸੂ ਦਾ ਸਵਾਲ ਕਿ ਚੇਤ ਦਾ ਨਾਮਕਰਨ ਕੀ ਹੋਇਆ? ਸਤਾਈ ਨਛੱਤਰਾਂ ਵਿੱਚੋਂ ਜਿਹੜਾ ਚਿਤਰਾ ਨਛੱਤਰ ਹੈ, ਇਹਦੇ ਉੱਪਰ ਜਿਸ ਮਹੀਨੇ ਦੀ ਪੂਰਨਮਾਸ਼ੀ ਚਿਤਰਾ ਨਛੱਤਰ ਵਿੱਚ ਹੋਵੇ, ਉਸ ਨੂੰ ਚੇਤ ਜਾਂ ਚੇਤਰ ਕਿਹਾ ਜਾਂਦਾ ਹੈ। ਔਰ ਕਿਉਂਕਿ ਜਿਹੜਾ ਇਹ ਚੇਤ ਦਾ ਮਹੀਨਾ ਹੈ, ਇਹਦੇ ਬਾਰੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਤੁਖਾਰੀ ਰਾਗ ਵਿੱਚ ਬਖਸ਼ਿਸ਼ ਕੀਤੀ ਹੈ ਕਿ ਚੇਤ ਬਸੰਤ ਭਲਾ ਭਵਰ ਸੁਹਾਵੜੇ, ਬਨ ਫੂਲੇ ਮੰਝ ਬਾਰ ਮੈਂ ਪਿਰ ਘਰ ਬਹੁੜੇ। ਕਿ ਚੇਤ ਦਾ ਭਲਾ ਮਹੀਨਾ ਹੈ ਬਸੰਤ ਰੁੱਤ ਦਾ, ਜਿਹੜੇ ਭਵਰ ਨੇ ਉਹ ਸੋਹਣੇ ਲੱਗਦੇ ਨੇ ਫੁੱਲਾਂ ਦੇ ਉੱਤੇ, ਤੇ ਬਾਰ ਦੇ ਇਲਾਕੇ ਵਿੱਚ ਇਹੋ ਜਿਹੀ ਰੌਣਕ ਹੈ, ਆਨੰਦ ਹੈ। ਤਾਂ ਪ੍ਰਭੂ ਪ੍ਰੀਤਮ ਦੀ ਆਸ ਹੈ ਕਿ ਮੇਰੀ ਹਿਰਦਾ ਰੂਪੀ ਸੇਜ ਤੇ ਆਵੇ, ਕਿਉਂਕਿ ਸੰਸਾਰ ਦਾ ਮਨੋਵਿਗਿਆਨ ਮੰਨਦਾ ਕਿ ਜਿਹੋ ਜਿਹੀ ਰੁੱਤ ਆਉਂਦੀ ਹੈ, ਉਹੋ ਜਿਹਾ ਮਨੁੱਖ ਦਾ ਸੁਭਾਅ ਵੀ ਪਰਿਵਰਤਿਤ ਹੁੰਦਾ ਹੈ। ਇਸੇ ਲਈ ਸਾਡਾ ਜਿਹੜਾ ਲੋਕ ਮੁਹਾਵਰਾ ਬਣਿਆ, ਆਈ ਬਸੰਤ ਪਾਲਾ ਉਡੰਤ। ਜਦੋਂ ਚੇਤ ਦੇ ਮਹੀਨੇ ਦੀ ਸੰਗਰਾਂਦ ਆਉਂਦੀ ਹੈ ਤਾਂ ਕੁਦਰਤੀ ਹੈ ਕਿ ਉਦੋਂ ਰੁੱਤ ਪਰਿਵਰਤਨ ਆਉਂਦਾ ਹੈ, ਤੇ ਉਹਦੇ ਵਿੱਚ ਜਦੋਂ ਰੁੱਤ ਬਦਲਦੀ ਹੈ ਤੇ ਇਹ ਰੁੱਤ ਵਿੱਚ ਜਿਹੜੀ ਠੰਡ ਹੈ, ਜਿਹੜਾ ਪਾਲਾ, ਇਹ ਦੂਰ ਚਲਾ ਜਾਂਦਾ ਹੈ, ਉੱਡ ਜਾਂਦਾ ਹੈ। ਔਰ ਇੱਥੋਂ ਕਿਉਂਕਿ ਬਸੰਤ ਰੁੱਤ ਦਾ ਮਹੀਨਾ ਹੈ ਤੇ ਬਸੰਤ ਜਿਹੜੀ ਹੈ ਰੁੱਤ ਵੀ ਹੈ, ਬਸੰਤ ਰਾਗ ਵੀ ਹੈ ਤੇ ਬਸੰਤ ਰੰਗ ਵੀ ਹੈ। ਇਹਦੇ ਪ੍ਰਤੀ ਪੰਚਮ ਪਾਤਸ਼ਾਹ ਮਹਾਰਾਜ ਜੀ ਨੇ ਜੋ ਉਪਦੇਸ਼ ਬਖਸ਼ਿਸ਼ ਕੀਤਾ, ਜਿਹਨੂੰ ਅਸੀਂ ਸੰਗਰਾਂਦ ਦਾ ਦਿਨ ਕਹਿੰਦੇ ਹਾਂ, ਸੰਸਕ੍ਰਿਤ ਵਿੱਚ ਸੰਕ੍ਰਾਂਤੀ ਹੈ, ਕਿ ਸੂਰਜ ਦੀਆਂ ਬਾਰਾਂ ਰਾਸਾਂ ਨੇ, ਜਦ ਉਹ ਰਾਸ ਬਦਲਦਾ ਤਾਂ ਉਹ ਸੰਸਕ੍ਰਿਤ ਦੀ ਜਿਹੜੀ ਸੰਕ੍ਰਾਂਤ ਜਾਂ ਸੰਕ੍ਰਾਂਤੀ ਹੈ, ਉਹ ਅਸੀਂ ਪੰਜਾਬੀ ਵਿੱਚ ਸੰਗਰਾਂਦ ਕਹਿੰਦੇ ਹਾਂ। ਸਾਡੀ ਜਿਹੜੀ ਪੁਰਖਿਆਂ ਦੀ ਭਾਵਨਾ, ਜਦੋਂ ਤੋਂ ਵੀ ਇਹ ਪੰਚਮ ਪਾਤਸ਼ਾਹ ਮਹਾਰਾਜ ਜੀ ਨੇ ਜਿਸ ਸਥਾਨ ਤੇ ਬਾਰਾਂਮਾਂਹ ਬਾਣੀ ਰਚੀ ਔਰ ਇਹ ਮਾਨਵਤਾ ਨੂੰ ਉਪਦੇਸ਼ ਬਖਸ਼ਿਸ਼ ਕੀਤਾ ਕਿ ਤੁਹਾਡਾ ਹਰ ਮਹੀਨਾ ਭਲਾ ਕਿਵੇਂ ਹੋਵੇ, ਕਿਉਂਕਿ ਕੋਈ ਸੰਦੇਸ਼ ਲੈਣਾ ਹੈ, ਉਹ ਸੰਦੇਸ਼ ਗੁਰਦੁਆਰਾ ਸਾਹਿਬਾਨ ਤੋਂ ਕਥਾਵਾਚਕ ਜਾਂ ਪਾਠ ਕਰਨ ਵਾਲੀਆਂ ਰੂਹਾਂ ਉਹ ਅੱਗੇ ਸੰਗਤਾਂ ਨੂੰ ਸਰਵਣ ਕਰਾਉਂਦੀਆਂ ਕਿ ਇਹ ਮਹੀਨਾ ਸਦਾ ਹੀ ਬਸੰਤ ਵਰਗਾ ਰਹੇ, ਖੇੜਾ ਰਹੇ, ਆਨੰਦ ਰਹੇ, ਖੁਸ਼ੀ ਰਹੇ। ਤੇ ਇਸ ਖੁਸ਼ੀ ਨੂੰ ਸਦੀਵ ਕਾਲ ਕਿਵੇਂ ਰੱਖਿਆ ਜਾਵੇ, ਇਹਦੇ ਪ੍ਰਤੀ ਸਤਿਗੁਰਾਂ ਦਾ ਉਪਦੇਸ਼ ਹੈ ਕਿ ਚੇਤ ਗੋਬਿੰਦ ਅਰਾਧੀਐ ਹੋਵੈ ਆਨੰਦ ਘਣਾ, ਸੰਤ ਜਨਾ ਮਿਲ ਪਾਈਐ ਰਸਨਾ ਨਾਮ ਪਣਾ। ਕਿ ਚੇਤ ਦੇ ਮਹੀਨੇ ਵਿੱਚ ਉਸ ਅਕਾਲ ਪੁਰਖ ਦੀ ਆਰਾਧਨਾ ਕਰੀਏ ਤਾਂ ਘਣਾ ਆਨੰਦ ਮਿਲਦਾ ਹੈ, ਬਹੁਤਾ ਆਨੰਦ ਮਿਲਦਾ ਹੈ। ਫੇਰ ਸੰਗਤ ਕਿਹੋ ਜਿਹੀ ਹੋਵੇ? ਜੈਸੀ ਸੰਗਤ ਵੈਸੀ ਰੰਗਤ। ਭਲੇ ਪੁਰਸ਼ਾਂ ਦੀ ਬੰਦਗੀ ਵਾਲੀ ਰੂਹਾਂ ਦੀ ਸੰਗਤ ਕਰੀਏ, ਸੰਤ ਜਨਾ ਮਿਲ ਪਾਈਐ ਰਸਨਾ ਨਾਮ ਪਣਾ। ਇਹ ਜਿਹੜੀ ਜ਼ੁਬਾਨ ਹੈ, ਰਸਨਾ ਹੈ, ਜਦੋਂ ਨਾਮ ਜਪਦੀ ਹੈ ਤਾਂ ਕੁਦਰਤੀ ਹੈ ਕਿ ਉਸ ਨਿਰਭਉ ਨਿਰਵੈਰ ਦੀ ਬੰਦਗੀ ਕਰਦਿਆਂ ਸਾਨੂੰ ਕਾਦਰ ਬਾਰੇ, ਕੁਦਰਤ ਬਾਰੇ, ਰੁੱਤਾਂ ਬਾਰੇ, ਬਸੰਤ ਬਾਰੇ ਗਿਆਨ ਹੁੰਦਾ, ਮਨ ਵਿੱਚ ਵੀ ਖੇੜਾ ਉਪਜਦਾ। ਅੱਗੇ ਸਤਿਗੁਰਾਂ ਦਾ ਫਰਮਾਨ ਹੈ, ਜਿਨ ਪਾਇਆ ਪ੍ਰਭ ਆਪਣਾ ਆਏ ਤਿਸੈ ਗਣਾ। ਜਿਨ੍ਹਾਂ ਜਿਨ੍ਹਾਂ ਰੂਹਾਂ ਨੇ ਪ੍ਰਭੂ ਨੂੰ ਪਾਇਆ ਉਹਨਾਂ ਦਾ ਆਉਣਾ ਸਫਲ ਹੈ, ਉਹ ਕਿਸੇ ਗਿਣਤੀ ਵਿੱਚ ਹਨ। ਇੱਕ ਪਲ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ। ਉਸ ਅਕਾਲ ਪੁਰਖ ਦੀ ਬੰਦਗੀ ਤੋਂ, ਭਾਣੇ ਤੋਂ, ਰਜ਼ਾ ਤੋਂ ਬਗੈਰ ਇੱਕ ਪਲ ਵੀ, ਇੱਕ ਖਿੰਨ ਵੀ ਜਿਹੜਾ ਜੀਵਣਾ ਨਾ, ਇਹ ਤਾਂ ਬਿਰਥਾ ਜਨਮ ਗਵਾਉਣ ਦੇ ਸਮਾਨ ਹੈ। ਕਿਉਂਕਿ ਉਹ ਅਕਾਲ ਪੁਰਖ ਜਲ ਵਿੱਚ, ਥਲ ਵਿੱਚ, ਪ੍ਰਿਥਵੀ ਵਿੱਚ ਹਰ ਥਾਂ ਤੇ ਸੁਭਾਏਮਾਨ ਹੈ, ਵਸਦਾ ਹੈ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ, ਹਰ ਸਥਾਨ ਤੇ। ਇਸ ਲਈ ਸੋ ਪ੍ਰਭ ਚਿੱਤ ਨ ਆਵਈ ਕਿਤੜਾ ਦੁੱਖ ਗਣਾ। ਜੇਕਰ ਐਸਾ ਅਕਾਲ ਪੁਰਖ ਜੋ ਹਰ ਥਾਂ ਤੇ ਰਮਿਆ ਹੋਇਆ ਹੈ, ਜੇਕਰ ਉਹ ਚਿੱਤ ਵਿੱਚ ਹੀ ਨਹੀਂ ਆਉਂਦਾ, ਮਨੁੱਖ ਦੇ ਚੇਤੇ ਵਿੱਚ ਹੀ ਨਹੀਂ ਆਉਂਦਾ, ਉਹਦੀ ਸਿਮਰਤੀ ਵਿੱਚ ਹੀ ਨਹੀਂ ਆਉਂਦਾ, ਇਹ ਇੱਕ ਵੀ ਵੱਡਾ ਦੁੱਖ ਹੈ। ਜੇ ਕੋਈ ਮਹਿਸੂਸ ਕਰੇਗਾ ਤਾਂ ਇਹ ਵਿਛੋੜਾ ਵੀ ਇੱਕ ਦੁੱਖ ਹੈ। ਅੱਗੇ ਸਤਿਗੁਰਾਂ ਬਖਸ਼ਿਸ਼ ਕੀਤੀ ਕਿ ਜਿਨੀ ਰਾਵਿਆ ਸੋ ਪ੍ਰਭੂ ਤਿੰਨਾਂ ਭਾਗ ਮਣਾ। ਜਿਨ੍ਹਾਂ ਜਿਨ੍ਹਾਂ ਜੀਵਾਂ ਨੇ ਉਸ ਪ੍ਰਭੂ ਦਾ ਸਿਮਰਨ ਕੀਤਾ ਉਹਨਾਂ ਦੇ ਬੜੇ ਵੱਡੇ ਭਾਗ ਨੇ। ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਜਦੋਂ ਮਨ ਦੀ ਪਿਆਸ ਹੋਵੇ ਨਾ, ਮਨ ਸਾਡੇ ਫੁਰਨੇ ਨੇ, ਫੁਰਨਿਆਂ ਨੂੰ ਸਾਡਾ ਆਲਾ ਦੁਆਲਾ, ਸਾਡੀ ਸੰਗਤ, ਸਾਡੀ ਸੋਚ ਸਾਰਾ ਕੁਝ ਪ੍ਰਭਾਵਿਤ ਕਰਦਾ। ਜੇ ਮਨ ਵਿੱਚ ਕਿਸੇ ਦੀ ਪਿਆਸ ਪੈਦਾ ਹੋਵੇ ਤਾਂ ਫੇਰ ਦਰਸ਼ਨ ਦੀ ਲੋਚਾ ਹੁੰਦੀ ਹੈ। ਤਾਂ ਜੇ ਕਿਸੇ ਦੀ ਸੰਗਤ ਹੀ ਐਸੀ ਹੋਵੇ ਜਿਹਦੇ ਮਨ 'ਚ ਪਿਆਸ ਹੀ ਨਹੀਂ ਪੈਦਾ ਹੁੰਦੀ, ਤੇ ਉਹਦੇ ਮਨ ਵਿੱਚ ਲੋਚਾ ਦੀ ਆਸ ਜਾਂ ਲੋਚਾ ਦੀ ਜਾਂ ਤਾਂਘ ਜਾਂ ਵਿਯੋਗ ਦੀ ਅਵਸਥਾ ਪੈਦਾ ਹੀ ਨਹੀਂ ਹੋ ਸਕਦੀ। ਇਸ ਲਈ ਸਤਿਗੁਰੂ ਬਖਸ਼ਿਸ਼ ਕਰਦੇ ਨੇ ਕਿ ਜਿਹਦੇ ਫੁਰਨਿਆਂ ਵਿੱਚ ਉਹਦੀ ਪਿਆਸ ਹੋਏਗੀ, ਉਹ ਅਰਦਾਸ ਵੀ ਕਰੇਗਾ, ਬੇਨਤੀ ਵੀ ਕਰੇਗਾ। ਫੁਰਨੇ ਉਹਦੇ ਮਜ਼ਬੂਤ ਹੋਣਗੇ ਜਿਹਦੀ ਸੰਗਤ ਚੰਗੀ ਹੋਏਗੀ। ਜਿਹਦੀ ਭਲੀ ਸੰਗਤ ਹੋਏਗੀ, ਉਹ ਨਾਮ ਦੀ ਮਹਿਮਾ ਨੂੰ ਵੀ ਜਾਣੇਗਾ, ਸਿਮਰਨ ਅਭਿਆਸ ਨੂੰ ਵੀ ਜਾਣੇਗਾ, ਉਹਨੂੰ ਆਨੰਦ ਤੇ ਖੇੜੇ ਦਾ ਅਹਿਸਾਸ ਵੀ ਹੋਏਗਾ ਕਿ ਵਿਸਮਾਦ ਕੀ ਹੈ, ਵਿਗਾਸ ਕੀ ਹੈ, ਆਨੰਦ ਕੀ ਹੈ, ਖੇੜਾ ਕੀ ਹੈ। ਅੰਤ ਸਤਿਗੁਰੂ ਤਤਸਾਰ ਦਿੰਦੇ ਨੇ, ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ। ਇਸ ਬਸੰਤ ਰੁੱਤ ਦੀ ਸ਼ੁਰੂਆਤ ਤੇ ਚੇਤ ਦੇ ਮਹੀਨੇ ਵਿੱਚ ਜੇ ਕੋਈ ਜੀਵ ਉਸ ਪ੍ਰਭੂ ਨੂੰ ਜਿਹੜਾ ਮਿਲਿਆ ਹੋਇਆ ਉਹਨੂੰ ਮਿਲਾ ਦੇਵੇ ਤਾਂ ਮੈਂ ਉਹਦੇ ਚਰਨੀ ਲੱਗਾ, ਕਿਉਂਕਿ ਸਤਿਗੁਰੂ ਤੇ ਅਕਾਲ ਪੁਰਖ ਦਾ ਸਰਗੁਣ ਸਰੂਪ ਸਨ। ਇਹ ਬੇਨਤੀ ਕਰਨ ਦੀ ਜਾਚ ਸਾਨੂੰ ਸੰਸਾਰੀ ਲੋਕਾਂ ਨੂੰ ਦਿੱਤੀ ਹੈ ਕਿ ਹੇ ਭਾਈ, ਜੇ ਤੁਹਾਡੇ ਹਿਰਦੇ ਵਿੱਚ ਅਰਦਾਸ ਹੋਏਗੀ, ਨਿਮਰਤਾ ਹੋਏਗੀ, ਭਲੀ ਸੰਗਤ ਹੋਏਗੀ, ਨਾਮ ਦੀ ਸ਼ਕਤੀ ਦਾ ਅਹਿਸਾਸ ਹੋਏਗਾ, ਰੁੱਤਾਂ ਬਾਰੇ ਜਾਣਕਾਰੀ ਹੋਏਗੀ, ਤਾਂ ਫੇਰ ਤੁਸੀਂ ਖੇੜੇ ਵਾਸਤੇ, ਤਾਂ ਫੇਰ ਆਨੰਦ ਵਾਸਤੇ, ਘਣੇ ਆਨੰਦ ਵਾਸਤੇ ਇੱਕ ਸੂਖਸ਼ਮ ਅਹਿਸਾਸ ਹੋਏਗਾ ਕਿ ਆਨੰਦ ਦਾ ਜੀਣਾ ਕੀ ਹੁੰਦਾ। ਇਸ ਲਈ ਚੇਤ ਦੇ ਮਹੀਨੇ ਰਾਹੀਂ ਸਮੂਹ ਮਾਨਵਤਾ ਨੂੰ ਸਤਿਗੁਰਾਂ ਨੇ ਮਹਾਨ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਤੁਹਾਡਾ ਹਰ ਦਿਨ ਹੀ ਸਫਲਾ ਹੋਏਗਾ, ਜੇਕਰ ਚੇਤ ਗੋਬਿੰਦ ਅਰਾਧੀਐ ਤਾਂ ਘਣਾ ਆਨੰਦ ਹੋਏਗਾ। ਸਤਿਗੁਰੂ ਰਹਿਮਤ ਕਰਨ ਕਿ ਖੇੜਾ, ਆਨੰਦ, ਵਿਸਮਾਦ, ਖੁਸ਼ੀ, ਇਹਦਾ ਮਾਨਵਤਾ ਨੂੰ ਅਹਿਸਾਸ ਹੋਵੇ ਤਾਂ ਇਹ ਬਹੁਤ ਸਾਰੀਆਂ ਚਿੰਤਾਵਾਂ ਤੋਂ, ਦੁੱਖਾਂ ਤੋਂ ਮੁਕਤ ਹੋਏਗੀ। ਇਹਦੇ ਨਾਲ ਹੀ ਆਪਾਂ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।